ਹਾਂਜੀ, ਕਿੱਦਾਂ ਹਾਲ ਚਾਲ ਦੋਸਤੋ ਜੀ? ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚ ਗਏ ਨਵੀਂ ਜਗ੍ਹਾ ਤੇ। ਇੱਥੇ ਅੱਜ ਆਪਾਂ ਨੇ ਪਾਉਣੀ ਹੈ ਜੀ ਇਸ ਦੀਆਂ ਡਰੇਨ ਪਾਈਪਾਂ। ਡਰੇਨ ਪਾਈਪਾਂ ਪਾਉਣੀ ਹੈ ਆਪਾਂ ਨੇ ਜਿਹੜੀ ਥੱਲੇ ਫਰਸ਼ ਵਾਲੀ ਕੰਧ ਵਾਲੀ ਆਪਾਂ ਨੇ ਪਾਈ ਹੋਈ ਹੈ। ਤੁਹਾਨੂੰ ਚੈੱਕ ਕਰਾਉਂਦੇ ਕੰਮ ਆਪਣਾ। ਆਹ ਦੇਖੋ ਦੋਸਤੋ, ਪਹਿਲਾਂ ਆਪਣੀ ਆਹ ਦੇਖੋ ਏਸੀ ਦੀ ਆਪਾਂ ਕਾਪਰ ਪਾਈਪ ਪਾਈ ਹੋਈ ਆ ਇੱਧਰ ਸੀਲਿੰਗ ਤੇ, ਉੱਧਰ ਖੱਡਾ ਮਾਰ ਕੇ ਉੱਪਰ ਨੂੰ, ਤੇ ਇੱਧਰ ਆਪਣੀ ਡਰੇਨ ਆ ਜਾਂਦੀ ਆ। ਆਹ ਡਰੇਨ ਆਪਾਂ ਪਾਉਣੀ ਆ ਉੱਥੇ ਉਹ ਬਾਥਰੂਮ 'ਚ। ਆਪਣੇ ਮਨੀ ਭਾਜੀ ਲੱਗੇ ਹੋਏ ਆ ਜੀ ਮਾਰਨ। ਦੇਖੋ ਜੀ, ਖੱਡੇ ਖੁੱਡੇ ਮਾਰ ਕੇ ਗਰਮ ਕਰਕੇ ਆਪਾਂ ਪੈਪ ਪਾਉਣੇ। ਤੁਹਾਨੂੰ ਦਿਖਾਉਂਦੇ ਪੂਰਾ ਜੇ ਬਲੌਕ। ਇਹਦੇ ਵਿੱਚ ਦੇਖੋ ਸਾਰੇ ਆਪਾਂ ਸਾਡੀ ਜਿਹੜੀ ਕੋਠੀ ਹੈ ਉਰੇ ਛੇ ਏਸੀ ਟੋਟਲ ਆ। ਆਪਾਂ ਇਹਦੇ ਵਿੱਚ ਤਿੰਨ ਦੀਆਂ ਪਾਈਪਾਂ ਪਾਉਣੀਆਂ, ਤਿੰਨ ਉੱਪਰ ਹਲੇ ਕੱਚਾ ਕਰਨ ਨੂੰ ਪਿਆ। ਦੇਖੋ ਆਹ ਵੀ ਕੱਚਾ ਹੋ ਗਿਆ, ਲਾਲ ਰੋੜੀ ਪਈ, ਕੱਚਾ ਮਤਲਬ ਹੋਣਾ, ਕਹਿਣ ਦਾ ਮਤਲਬ ਇਹ ਜੀ। ਮਨੀ ਭਾਜੀ ਆਪਣੇ ਲੱਗਿਆ ਗਰਮ ਕਰਕੇ ਇਹਦੀ ਗਲੀ ਕੱਢਣਾ। ਦੇਖੋ ਇੱਥੇ ਆਪਾਂ ਡਰੇਨ ਪੈਪ ਪਾਉਣੀ ਆ। ਮਨੀ ਭਾਜੀ ਬਸ ਲਾਲ ਹੋਏ ਤਾਂ ਕਰ ਦੋ, ਠੀਕ ਆ? ਇੱਥੇ ਇੱਥੇ ਜੀ, ਇੱਥੇ ਕੱਢ ਦੋ, ਠੀਕ ਆ? ਇੱਥੇ ਇੱਥੇ ਕੱਢ ਦੋ ਬਸ, ਠੀਕ ਆ? ਬਸ ਕਰ ਦੋ। ਹਾਂ, ਹੋਰ ਪਿੱਛੇ ਮੈਂ ਬੱਤੀ ਬੱਤੀ ਤੇਰਾ। ਹਾਂ ਹਾਂ, ਗਰਮ ਕਰ ਲੈ ਦੁਬਾਰਾ। ਮੈਨੂੰ ਫੜਾ ਦੇ ਸਿਲੰਡਰ, ਮੈਨੂੰ ਫੜਾ ਦੇ। ਬੜੀਗਾ ਛੱਡ ਦੇ ਇਹਨੂੰ। ਆ ਦੇਖੋ ਇੱਕਣਾ ਘੁਮਾ ਘੁਮਾ ਕੇ ਮਨੀ ਭਾਜੀ, ਘੁਮਾਓ ਘੁਮਾਓ, ਘੁਮਾ ਘੁਮਾ ਕੇ ਆਪਾਂ ਗਲੀਆਂ ਕੱਢ ਦੇਣੀ ਵਿੱਚ ਨੂੰ। ਹਾਂ ਹਾਂ, ਨਿਕਲ ਗਈ। ਆਪਾਂ ਦੂਜੇ ਕਮਰੇ ਵਿੱਚ ਇੱਥੇ ਵੀ ਆਪਾਂ ਨੇ ਸੇਮ ਕੰਮ, ਇਹਦੀ ਡਰੇਨਾਂ ਪਾਉਣੀਆਂ। ਦੇਖੋ ਜੀ, ਆਪਣੇ ਮਨੀ ਭਾਜੀ ਫੇਰ ਲਾ ਕੇ। ਮਨੀ ਭਾਜੀ, ਮਨੀ ਭਾਜੀ ਲੱਗੇ ਹੋਇਆ ਕੰਮ ਕਰਨ। ਠੀਕ ਆ ਕੰਮ ਭਾਜੀ। ਹੁਣ ਆਪਾਂ ਪਹੁੰਚ ਗਏ ਅਗਲੇ ਕਮਰੇ ਵਿੱਚ, ਤੀਜੇ ਵਿੱਚ, ਲਾਸਟ ਕਮਰਾ। ਇੱਥੇ ਆਪਾਂ ਚੀਜ਼ ਮਾਰ ਕੇ ਇੱਥੇ ਵੀ ਡਰੇਨ ਪਾਉਣੀ ਆ। ਦੂਜੇ ਕਮਰੇ ਦੀ ਆਪਾਂ ਡਰੇਨ ਪਾਤੀ ਆ, ਉਹ ਤੁਹਾਨੂੰ ਬਾਅਦ ਚ ਦਿਖਾਉਂਦੇ ਆ, ਦਿਖਾਉਣੀ ਭੁੱਲ ਗਏ ਸੀ। ਆਹ ਦੇਖੋ ਜੀ, ਆਪਾਂ ਇਹਦੀ ਡਰੇਨ ਪਹਿਲਾਂ ਕਾਪਰ ਪਾਈ ਹੋਈ ਸੀ। ਇਸ ਤੋਂ ਬਾਅਦ ਆਪਾਂ ਦੇਖੋ ਜੇ ਡਰੇਨ ਪਾਤੀ। ਡਰੇਨ ਪਾਈ ਆਪਾਂ ਤਿਰਛੀ ਤਿਰਛੀ ਪਾ ਕੇ ਸਿੱਧੀ ਖੋਰੇ ਵਿੱਚ ਪਹਿਲੇ ਕਮਰੇ ਦੀ, ਤੇ ਇੱਧਰ ਆਪਾਂ ਦੂਜੇ ਕਮਰੇ ਚੱਲੇ। ਇੱਥੇ ਵੀ ਸੇਮ ਕੰਮ ਹੈ ਇਹਦਾ। ਆਪਾਂ ਪਿੱਛੇ ਬਾਥਰੂਮ ਹੈਗਾ ਅਟੈਚ, ਇਹਦੇ ਵਿੱਚ ਆ ਦੇਖੋ ਡਰੇਨ ਪਿੱਛੇ ਮਾਰ ਪਾ ਕੇ ਪੈਪ ਆ ਦੇਖੋ ਖੱਡਾ ਮਾਰ ਕੇ ਸੇਮ ਚੀਜ਼। ਆਹ ਦੇਖੋ ਇਹਦੀ ਡਰੇਨ ਵੀ ਇਹਦਾ ਖੱਡਾ ਮਾਰ ਕੇ ਪਾਤੀ ਜੀ। ਇੱਦਾਂ ਹੀ ਆਪਾਂ ਦੂਜੇ ਕਮਰੇ ਵਿੱਚ ਇੱਧਰ ਮੈਂ ਯਾਰ ਮਨੀ ਭਾਜੀ ਨੇ ਪਾਈਆਂ। ਦੇਖੋ ਮਨੀ ਭਾਜੀ ਵਿਚਾਰੇ ਇਹ ਬਹੁਤ ਮਿਹਨਤੀ ਬੰਦੇ ਆ। ਆਹ ਦੇਖੋ ਮਨੀ ਭਾਜੀ, ਆ ਦੇਖੋ ਸੇਮ ਬਾਬਿਓ, ਇਹਦੇ ਵਿੱਚ ਵੀ ਇਦਾਂ ਹੀ ਹੈ ਡਰੇਨ ਪਾਈਪਾਂ। ਥੱਲੇ ਆਪਾਂ ਪਾ ਕੇ ਟੀ ਤਿਰਛੀ ਪਾ ਕੇ ਐਲਬੋ ਉੱਧਰ ਲਾਤੀ ਜੀ। ਉਹ ਦੇਖੋ, ਪਰ ਹਨੇਰਾ ਥੋੜ੍ਹਾ ਜਿਹਾ ਜ਼ਿਆਦਾ ਤਾਂ ਕਰਕੇ ਵੀਡੀਓ ਕਲੀਅਰ ਨਾ ਆਵੇ ਸ਼ਾਇਦ, ਪਰ ਆਪਾਂ ਕੰਮ ਬਾਬੇ ਪੂਰਾ ਖਿੱਚਿਆ ਪਿਆ। ਇੱਧਰ ਮਨੀ ਭਾਈ ਹੋ ਗਿਆ ਕੰਮ ਆਪਣਾ?
ਕੰਮ ਹੋ ਗਿਆ ਆਪਣਾ ਐਨ ਫਸਟ ਕਲਾਸ, ਇੱਕ ਨੰਬਰ।
ਹਾਂਜੀ, ਮੈਂ ਔਰ ਮਨੀ ਭਾਜੀ, ਆ ਦੇਖੋ ਮਨੀ ਭਾਜੀ ਤੇ ਮੈਂ ਦੋਨੇ ਜਣਿਆਂ ਨੇ ਪਾਈਆਂ ਪਾਈਪਾਂ ਸੀ। ਉਸ ਤੋਂ ਬਾਅਦ ਆਪਾਂ ਦੇਖੋ ਹੁਣ ਚੱਲੇ ਘਰ ਨੂੰ ਜੀ, ਸੌਰੀ ਦੁਕਾਨ ਤੇ ਨੂੰ। ਧੰਨਵਾਦ ਜੀ।